ਰਾਜਪੁਰਾ ਦੀ ਇੰਦਰਾ ਮਾਰਕੀਟ ਵਿੱਚ ਰਾਤ ਦੇ ਅੰਧੇਰੇ ਦੌਰਾਨ ਨੀਚੇ ਵਾਲੀ ਦੁਕਾਨ ਦੀ ਕੰਧ ਤੋੜ ਕੇ ਉੱਪਰ ਵਾਲੀ ਦੁਕਾਨ ਤੇ ਕਬਜ਼ਾ ਕਰਨ ਦੀ ਕੀਤੀ ਕੋਸ਼ਿਸ਼। ਮੌਕੇ ਤੇ ਮੌਜੂਦ ਲੋਕਾਂ ਨੇ ਕੋਸ਼ਿਸ਼ ਨੂੰ ਕੀਤਾ ਨਾਕਾਮ। ਮੌਕੇ ਤੇ ਪਹੁੰਚੀ ਪੁਲਿਸ, ਪੁਲਿਸ ਨੂੰ ਦੇਖ ਕੇ ਕਬਜ਼ਾ ਕਰਨ ਵਾਲੇ ਹੋਏ ਫਰਾਰ। ਰਾਤ ਦੇ ਅੰਧੇਰੇ ਵਿੱਚ ਇੱਕ ਦੁਕਾਨ ਉੱਤੇ ਦੀ ਪਹਿਲੀ ਮੰਜ਼ਲ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਦਾ ਮਾਮਲਾ ਰਾਜਪੁਰਾ ਦੇ ਇੰਦਰਾ ਮਾਰਕੀਟ ਦਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਗਰਾਊਂਡ ਫਲੋਰ ਦੇ ਉੱਤੇ ਬਣੀ ਹੋਈ ਪਹਿਲੀ ਮੰਜ਼ਲ ਦੀ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਾਕਾਮ ਹੋਈ ਹੈ। ਮੌਕੇ ਤੇ ਪਹੁੰਚੇ ਉੱਪਰ ਵਾਲੀ ਦੁਕਾਨ ਦੇ ਕਿਰਾਏਦਾਰ ਜੈਪਾਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਦੁਕਾਨ ਤੇ ਸਮਾਨ ਨੂੰ ਸੰਭਾਲਿਆ ਗਿਆ। ਉਹਨਾਂ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਦੁਕਾਨ ਦੇ ਮਾਲਿਕ ਰਵੀਕਾਂਤ ਨਾਲ ਮਾਨਯੋਗ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ। ਉਹਨਾਂ ਨੇ ਦੁਕਾਨ ਕਿਰਾਏ ਤੇ ਦੋ ਹਜ਼ਾਰ ਦੋ ਵਿੱਚ ਲਈ ਸੀ ਤੇ ਨੀਚੇ ਵਾਲੀ ਦੁਕਾਨ ਉਹਨਾਂ ਕੋਲ ਹੀ ਹੈ। ਉਹਨਾਂ ਵੱਲੋਂ ਪਤਾ ਨਹੀਂ ਕਿਹੜੇ ਸ਼ਰਾਰਤੀ ਅਨਸਰ ਨੂੰ ਉਹ ਦੁਕਾਨ ਦਿੱਤੀ ਹੈ, ਜਿਸ ਦੀ ਕੋਈ ਰਜਿਸਟਰੀ ਨਹੀਂ ਹੈ, ਪਰ ਉਹ ਫਿਰ ਵੀ ਦੁਕਾਨ ਤੇ ਕਬਜ਼ਾ ਕਰਨਾ ਚਾਹੁੰਦੇ ਹਨ ਤੇ ਉਹਨਾਂ ਵੱਲੋਂ ਰਾਤ ਦੇ ਅੰਧੇਰੇ ਵਿੱਚ ਨੀਚੇ ਵਾਲੀ ਦੁਕਾਨ ਤੋਂ ਉੱਪਰ ਜਾਣ ਵਾਲੀ ਪੌੜੀਆਂ ਦੀ ਕੰਧ ਤੋੜ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਸਬੰਧ ਵਿੱਚ ਪੀੜਤ ਵੱਲੋਂ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਕੀਤੀ ਗਈ ਤਾਂ ਪੁਲਿਸ ਨੇ ਆ ਕੇ ਮੌਕਾ ਦੇਖਦਿਆਂ ਹੋਇਆਂ ਜੈਪਾਲ ਦੀ ਸ਼ਿਕਾਇਤ ਦਰਜ ਕਰ ਲਿੱਤੀ ਹੈ। ਕਸਤੂਰਬਾ ਚੌਂਕੀ ਇੰਚਾਰਜ ਨਿਸ਼ਾਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਇੱਕ ਸੌ ਬਾਰਾਂ ਨੰਬਰ ਤੋਂ ਸ਼ਿਕਾਇਤ ਆਈ ਹੈ, ਦੋਨੇ ਪਾਰਟੀਆਂ ਦੇ ਕਾਗਜ਼ਾਤ ਦੇ ਕੇ ਅੱਗੇ ਦੀ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਜੋ ਵੀ ਪੀੜਤ ਹੋਏਗਾ ਉਸ ਨੂੰ ਇਨਸਾਫ ਦਿੱਤਾ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੈ- ਜੈਪਾਲ ਜੀ।
ਮੇਰਾ ਆ ਜਿਹੜੀ ਦੁਕਾਨ ਦਾ ਮਸਲਾ ਹੋਇਆ ਹੈ, ਕੀ ਹੋਇਆ, ਦਿੱਕਤ ਆਈ ਹੈ, ਦੱਸੋ ਕੀ?
ਇਹ ਮੇਰੇ ਕੋਲ ਨਾ ਦੋ ਹਜ਼ਾਰ ਦੋ ਤੋਂ ਇਹ ਦੁਕਾਨ ਮੈਂ ਕਿਰਾਏ ਤੇ ਬੈਠਾ ਜੀ ਇੱਥੇ, ਠੀਕ ਹੈ। ਮੈਂ ਰਵੀਕਾਂਤ ਤੋਂ ਇਹ ਕਿਰਾਏ ਤੇ ਲਿੱਤੀ ਹੋਈ ਹੈ। ਇਹਦਾ ਦੋ ਹਜ਼ਾਰ ਅਠਾਰਾਂ ਤੋਂ ਕੇਸ ਚੱਲ ਰਿਹਾ ਸੀ ਮਾਨਯੋਗ ਅਦਾਲਤ ਦੇ ਵਿੱਚ। ਉਸ ਤੋਂ ਮੈਨੂੰ ਉੱਥੋਂ ਮਾਨਯੋਗ ਅਦਾਲਤ ਤੋਂ ਸਟੇ ਲਿੱਤੀ ਹੋਈ ਹੈ ਇਸ ਦੁਕਾਨ ਦੀ। ਇੱਥੇ ਤਿੰਨ ਅ, ਗੁੰਡੇ ਬੰਦੇ ਆ ਜਿਹੜੇ ਰਾਜਪੁਰੇ ਦੇ, ਜਿਹਦਾ ਨਾਮ ਅ, ਸੁਨੀਲ ਕੁਮਾਰ, ਇਹ ਸ- ਸੱਤ ਨੰਬਰ ਆੜਤੀ ਹੈ ਜੀ, ਇੱਕ ਮੋਂਗੀਆ, ਇੱਕ ਟੋਨੀ ਮੋਂਗੀਆ, ਇੱਕ ਗੁਰਮ ਟਰਾਂਸਪੋਰਟ।
ਟੋਨੀ ਮੋਂਗੀਆ।
ਉਹਨਾਂ ਨੇ ਆ ਕੇ ਮੈਨੂੰ ਧਮਕੀਆਂ ਦਿੱਤੀਆਂ। ਅੱਜ ਰਾਤੀ ਦਸ ਵਜੇ ਆ ਕੇ, ਗਿਆਰਾਂ ਵਜੇ ਆ ਕੇ ਬੰਦੇ ਲਿਆ ਕੇ ਬਹੁਤ ਸਾਰੇ ਮੇਰੀ ਦੁਕਾਨ ਤੋੜ ਦਿੱਤੀ ਉਰੇ ਆ ਕੇ।
ਇਸ ਦਾ ਤੁਹਾਡੇ ਕੋਲ ਪ੍ਰੂਫ ਵੀ ਹੈ ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ ਉਹਨਾਂ ਤੇ?
ਹਾਂਜੀ, ਮੇਰੇ ਕੋਲ ਸਾਰੀ ਸੀਸੀਟੀਵੀ ਰਿਕਾਰਡਿੰਗ ਹੈਗੀ ਹੈ ਜੀ।
ਉਹਨਾਂ ਨੇ ਕੈਮਰਾ ਵੀ ਤੋੜਿਆ ਜੀ ਨਾਲ।
ਉਹਨਾਂ ਨੇ ਕੈਮਰਾ ਵੀ ਤੋੜਿਆ, ਮੇਰੇ ਕੋਲ ਸਾਰੀ।
ਨ- ਨੀਚੇ ਵਾਲੀ ਦੁਕਾਨ ਕਿਸੇ ਹੋਰ ਦੀ ਹੈ, ਉੱਪਰ ਵਾਲੀ ਤੁਹਾਡੀ ਹੈ?
ਹਾਂਜੀ, ਉੱਪਰ ਵਾਲੀ ਮੇਰੀ ਹੈ ਜੀ, ਨ- ਨੀਚੇ ਵਾਲੀ ਰਵੀਕਾਂਤ ਦੀ ਹੈ ਜੀ।
ਰਵੀਕਾਂਤ ਦੀ ਹੈ ਜੀ।
ਤੇ
ਮਸਲਾ ਕੀ ਹੈ ਪੂਰਾ ਮਸਲਾ? ਜੇਕਰ ਆਪਾਂ ਦੁਕਾਨ ਦੀ ਗੱਲ ਕਰੀਏ ਵੀ ਇਹ ਇਹੋ ਜਿਹੀ ਨੌਬਤ ਆਈ ਕਿਉਂ?
ਜਿਹੜੇ ਉਹ ਅ, ਤਿੰਨ ਬਦਮਾਸ਼ਾਂ ਦੀ ਗੱਲ ਹੋਈ ਹੈ ਜੀ, ਉਹ ਕਹਿੰਦੇ ਵੀ ਇਹ ਦੁਕਾਨ ਅਸੀਂ ਖਰੀਦ ਲਈ ਹੈ। ਨਾ ਉਹਨਾਂ ਕੋਲ ਕੋਈ ਰਜਿਸਟਰੀ ਹੈ ਜੀ, ਨਾ ਕੋਈ ਉਹਨਾਂ ਕਾਗਜ਼ ਹੈਗੇ ਜੀ। ਡੀਐਸਪੀ ਦਫ਼ਤਰ ਵੀ ਬੁਲਾਇਆ ਉਹਨਾਂ ਨੇ ਪਹਿਲਾਂ ਸਾਨੂੰ, ਆਪ ਕੋਈ ਕਾਗਜ਼ ਦਿਖਾ ਨਹੀਂ ਪਾਉਂਦੇ ਹੈਗੇ ਜੀ। ਉਹ ਗੁੰਡਾਗਰਦੀ ਤੇ ਉਤਰੇ ਆਏ ਹੈ।
ਤੁਹਾਡੇ ਕੋਲ ਕੀ ਪ੍ਰੂਫ ਹੈ ਦੁਕਾਨ ਦਾ ਵੀ ਤੁਸੀਂ ਦੁਕਾਨ ਦੇ ਮਾਲਕ ਹੋ, ਕਿਰਾਏਦਾਰ ਹੋ?
ਹਾਂਜੀ, ਸਾਡੇ ਕੋਲ ਕਿਰਾਇਆਨਾਮਾ ਵੀ ਹੈਗਾ ਜੀ, ਤੁਹਾਨੂੰ ਸਾਹਮਣੇ ਦਿਖਾ ਰਹੇ ਹੈਗੇ ਜੀ ਨਾਲ।
ਕਿੰਨੇ ਸਾਲ ਤੋਂ ਤੁਹਾਡੇ ਕੋਲ ਦੁਕਾਨ ਹੈ ਇਹ ਲਈ?
ਦੋ ਹਜ਼ਾਰ ਦੋ ਤੋਂ ਸਾਡੇ ਪਾਸ ਦੁਕਾਨ ਹੈ ਜੀ।
ਜਿਹੜਾ ਕੋਰਟ ਐਵੀਡੈਂਸ ਤੁਸੀਂ ਦਿਖਾ- ਦਿਖਾ ਸਕਦੇ ਕੋਈ ਕੋਰਟ ਐਵੀਡੈਂਸ ਜਿਹੜਾ ਹੈਗਾ?
ਹਾਂਜੀ, ਕੋਰਟ ਦੇ ਸਾਡੇ ਸਟੇ ਆਰਡਰ ਹੈ ਜੀ, ਨਾਲ ਤੁਹਾਨੂੰ
ਦਿਖਾਓ ਵੀ।
ਆਹ ਦੇਖੋ ਜੀ, ਆ ਹਾਂਜੀ,
ਦਿਖਾ ਦਿੰਦੇ ਜੀ। ਇਹ ਕੋਰਟ ਦੇ ਸਟੇ ਆਰਡਰ ਹੈ ਜੀ। ਮੈਡਮ ਅਨੁਭਾ ਜਿੰਦਲ ਨੇ ਕਰਿਆ ਹੋਇਆ ਜੀ ਸਟੇ। ਬਿਲਕੁਲ ਉਹਨਾਂ ਨੇ ਇਹ ਵੀ ਕਿਹਾ ਹੋਇਆ ਜੀ ਕਿ ਨੀਚੇ ਵਾਲੀ ਬਿਲਡਿੰਗ, ਉੱਪਰ ਵਾਲੀ ਬਿਲਡਿੰਗ, ਕਿਸੇ ਵੀ ਬਿਲਡਿੰਗ ਨੂੰ ਛੇੜਛਾੜ ਨਹੀਂ ਕਰਨੀ ਤੇ ਜਾਂਦੇ ਆਂਦੇ ਇਹਨਾਂ ਦੀ ਕੋਈ ਕੋਈ ਦੁਰਘਟਨਾ ਹੋ ਜੇ, ਉਹ ਵੀ ਨਹੀਂ ਹੋ ਸਕਦੀ ਹੈਗੀ, ਤੁਸੀਂ ਜ਼ਿੰਮੇਵਾਰ ਹੈ, ਤੇ ਕਿਤੇ ਵੀ ਮਤਲਬ ਕੋਈ ਚੋਰੀ ਹੋ ਗਈ, ਉਹ ਵੀ ਉਹ ਜ਼ਿੰਮੇਵਾਰ ਹੈ। ਉਹਨਾਂ ਨੇ ਸਰੇਆਮ ਤੋੜਿਆ ਹੈ ਜੀ, ਸਰੇਆਮ ਵੀਡੀਓ ਹੈਗੀ ਹੈ ਸਾਡੇ ਪਾਸ। ਕਿੰਨੇ ਸਾਰੇ ਬੰਦੇ ਲੈ ਕੇ, ਪਤਾ ਨਹੀਂ ਕਿਸ ਤਰ੍ਹਾਂ ਦੇ ਬੰਦੇ ਸੀ, ਇਹ ਤੋੜੀ ਹੈ ਜੀ ਦੁਕਾਨ ਉਹਨਾਂ ਨੇ।
ਉੱਪਰ ਵੜ ਕੇ ਕੋਈ ਨੁਕਸਾਨ ਵੀ ਹੋਇਆ ਤੁਹਾਡੀ ਦੁਕਾਨ ਦਾ?
ਇਹੀ ਤੋੜਿਆ, ਇੰਨੇ ਮੈਂ ਸਾਨੂੰ ਪਤਾ ਲੱਗਿਆ ਜੀ, ਪਹੁੰਚੇ ਹਾਂ ਜੀ ਅਸੀਂ।
ਇਹਨਾਂ ਇਹਨਾਂ ਨੇ ਆ ਕੇ ਜੀ ਇਹ ਦੁਕਾਨ ਨੂੰ ਇੱਧਰੋਂ ਤੋੜ ਕੇ ਸਾਡਾ ਸਾਰਾ ਸਮਾਨ ਬਾਹਰ ਸੁੱਟ ਦੇਣਾ ਸੀ।
ਜੀ।
ਇਹ ਇਸ ਤੇ ਦੁਕਾਨ ਤੇ ਕਬਜ਼ਾ ਕਰਨ ਲਈ ਆਏ ਸੀ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਕਬਜ਼ਾ ਕਰ ਰਿਹਾ ਕੋਈ?
ਸਾਡੇ ਕੋਲ ਰਾਤੀ ਫੋਨ ਆਇਆ ਜੀ
ਹਾਂ
ਵੀ ਇੱਥੇ ਤੇਰੀ ਦੁਕਾਨ ਨੂੰ ਤੋੜਿਆ ਜਾ ਰਿਹਾ ਜੀ।
ਜੀ।
ਅਸੀਂ ਰਾਤੀ ਆਏ ਜੀ, ਇੱਥੇ ਆਏ ਤਾਂ ਅਸੀਂ ਸੌ ਨੰਬਰ ਤੇ ਫੋਨ ਕੀਤਾ, ਪੁਲਿਸ ਨੂੰ ਫੋਨ ਕੀਤਾ। ਸਾਡੇ ਤੋਂ ਪਹਿਲੇ ਆਉਣ ਤੋਂ ਪਹੁੰਚਣ ਤੋਂ ਪਹਿਲੇ ਹੀ ਪੁਲਿਸ ਆ ਚੁੱਕੀ ਸੀ ਜੀ।
ਅੱਛਾ
ਉਹਨਾਂ ਦੇ ਸਾਹਮਣੇ ਅਸੀਂ ਦੁਕਾਨ ਖੋਲ੍ਹੀ ਜੀ।
ਜੀ।
ਉਹ ਸਾ ਇਹ ਸਾਰਾ ਕੁਝ ਦੇਖਿਆ ਜੀ, ਉਹਨਾਂ ਨੇ ਤੋੜਿਆ ਹੋਇਆ ਸੀ ਜੀ।
ਇਹ ਕੁਛ ਦੇਖਿਆ ਜਿਹੜਾ ਤੁਸੀਂ ਦੇਖਿਆ ਜੀ,
ਬੰਦੇ ਭੱਜ ਗਏ
ਬੰਦੇ ਭੱਜ ਗਏ ਜੀ ਉਦੋਂ ਹੀ ਜੀ,
ਹੁਣ?
ਬੰਦੇ ਭੱਜ ਵੀ ਗਏ ਤੇ ਨਾਲੇ ਜਿਹੜੇ ਬੰਦੇ ਨੇ ਰੋਕਿਆ ਜੀ ਉਹਨਾਂ ਨੂੰ, ਆ ਕੇ ਉਸ ਬੰਦੇ ਨੂੰ ਵੀ ਧਮਕਾਇਆ, ਉਹਦਾ ਫੋਨ ਖੋਹਣ ਦੀ ਕੋਸ਼ਿਸ਼
ਭੱਜ ਵੀ ਗਏ।
ਉਹ ਨਹੀਂ ਪਤਾ ਕੌਣ ਹੈ।
ਕਰੀ, ਫੋਨ ਵੀ ਤੋੜਤਾ।
ਹਾਂ,
ਅੱਛਾ, ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ
ਪਰਚਾ ਦਰਜ ਕਰਿਆ ਜਾਏ ਜੀ ਇਹਨਾਂ ਉਹ ਤਾਂ
ਇਸ ਸੰਬੰਧੀ ਤੁਸੀਂ
ਪਰਚਾ ਦਰਜ,
ਸਾਨੂੰ ਮਾਰ ਦੂੰਗੇ ਜੀ ਆਂਦੇ ਜਾਂਦੇ ਨੂੰ,
ਲਿਖਤੀ ਲਿਖਤੀ ਕੋਈ ਦਿੱਤੀ ਹੈ, ਕੰਪਲੇਂਟ ਦਿੱਤੀ ਹੈ ਪੁਲਿਸ ਨੂੰ?
ਹਾਂ ਹਾਂਜੀ, ਅਸੀਂ ਲਿਖਤੀ ਕਾਰ ਕੰਪਲੇਂਟ ਦਿੱਤੀ ਹੈ ਜੀ ਰਾਤੀ।
ਪੁਲਿਸ ਨੂੰ पुलिस यहाँ मौजूद भी थी, वो गुंडे भी यहाँ मौजूद थे। पुलिस ने उन गुंडों को कुछ नहीं कहा।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਰਦੇ ਵੀ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ, ਸਾਨੂੰ ਇਹ ਵੀ ਡਰ ਲੱਗਦਾ ਕਿ ਸਾਨੂੰ ਉਹ ਮਾਰ ਮਾਰ ਦੇਣਗੇ ਜੀ।
ਜਾਂਦੇ ਆਂਦੇ ਮਾਰ ਦੇਣਾ ਜੀ ਉਹਨਾਂ ਨੇ। ਕਿਤੇ ਨਾ ਕਿਤੇ ਕੋਈ ਅਣਪਛਾਤਾ ਬੰਦਾ ਭੇਜੇ, ਗੱਡੀ ਭੇਜ ਕੇ ਉਹਨਾਂ ਨੇ
ਹਾਂ।
जो हमारे पास वीडियो की फुटेज आपको दिखा रहे हैं हम, उसके अंदर पुलिस भी मौजूद खड़ी है और गुंडे भी मौजूद खड़े हैं।
ਮਰਵਾ ਦੇਣਾ ਜੀ। ਜੇ
ਹਾਂਜੀ।
ਹਾਂਜੀ।
ਬਾਕੀ ਸਰ, ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਕਿ ਸਾਡੇ ਕੋਰਟ ਤੋਂ ਆਰਡਰ ਆਏ ਹੋਏ ਆ, ਕੋਰਟ ਦੇ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਵੇ। ਸਾਨੂੰ ਵੀ ਕੋਰਟ ਤੋਂ ਜਿਹੜਾ ਵੀ ਜਿਸੇ ਵੀ ਤਰ੍ਹਾਂ ਦਾ ਆਰਡਰ ਆਇਆ, ਇਹ ਮੇਰੇ ਹਸਬੰਡ ਹੈ ਤੇ ਇਹ ਮੇਰੇ ਬ੍ਰਦਰ ਇਨ ਲਾਅ ਹੈ, ਸਾਨੂੰ ਜਿਸ ਜਿਸ ਤਰ੍ਹਾਂ ਦਾ ਵੀ ਆਰਡਰ ਆਇਆ, ਅ, ਜਿਸ ਤਰ੍ਹਾਂ ਦੇ ਵੀ ਹੁਕਮ ਆਏ, ਤਾਂ ਅਸੀਂ ਉਹਨਾਂ ਦੀ ਪਾਲਣਾ ਕਰਾਂਗੇ ਤੇ ਸਾਹਮਣੇ ਵਾਲੀ ਪਾਰਟੀ ਵੱਲੋਂ ਹੁਕਮਾਂ ਦੀ ਪਾਲਣਾ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਹੈ, ਉਲੰਘਣਾ ਕੀਤੀ ਜਾ ਰਹੀ ਹੈ। ਇਸ ਲਈ ਸਾਨੂੰ ਗੁੰਡਾਗਰਦੀ ਔਰ ਸਾਨੂੰ ਜਾਨ ਮਾਲ ਦਾ ਨੁਕਸਾਨ ਹੈ। ਰਾਤੀ ਸਾਡਾ ਨੁਕਸਾਨ ਹੁੰਦੇ ਹੁੰਦੇ ਬਚ ਗਿਆ, ਜੇ ਟਾਈਮ ਨਾਲ ਸਾਨੂੰ ਕਾਲ ਨਾ ਆਉਂਦਾ ਔਰ ਅਸੀਂ ਇੱਥੇ ਨਾ ਪਹੁੰਚਦੀ।
ਸਾਰੀ ਪੌੜੀਆਂ ਤੋੜ ਦਿੰਦੇ।
ਹੁਣ ਤੁਸੀਂ ਕਿਰਾਏਦਾਰ
ਮੈਂ ਬਦਮਾਸ਼ ਆਪਣੀ ਅੱਖਾਂ ਨਾਲ ਦੇਖੇ ਆ ਖੜੇ ਸਮੈਕੀਏ, ਔਰ ਉਹ ਇੱਥੇ ਤਮਾਕੂ ਵਗੈਰਾ, ਸਿਗਰਟ ਵਗੈਰਾ ਪੀ ਰਹੇ ਸੀਗੇ ਤੇ ਉਹਨਾਂ ਨੇ ਸ਼- ਜਦੇ ਮੇਰੇ ਬ੍ਰਦਰ ਇਨ ਲਾਅ ਔਰ ਮੇਰੇ ਹਸਬੰਡ ਆ ਗਏ ਆ ਤੇ ਮੈਂ ਇੱਥੇ ਲੋਕਲ ਸੀਗੀ ਤੇ ਮੈਂ ਪਹਿਲਾਂ ਪਹੁੰਚ ਗਈ ਸੀਗੀ ਤੇ ਮੈਂ ਖੁਦ ਦੇਖਿਆ ਉਹ ਆਪਣੀ ਅੱਖਾਂ ਨਾਲ ਇੱਥੇ ਗੁ- ਹਾਂ, ਪੁਲਿਸ ਪਹਿਲਾਂ ਤੋਂ ਹੀ ਮੌਜੂਦ ਸੀਗੀ।
ਜੀ। ਜੀ।
ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਕਰਕੇ ਖਾਣ ਦਿੱਤਾ ਜਾਵੇ। ਸਾਡਾ ਰੋਜ਼ਗਾਰ ਇੱਥੇ ਤੋਂ ਹੀ ਚੱਲ ਰਿਹਾ ਹੈ, ਸਾਡੇ ਬੱਚਿਆਂ ਦੀ ਜਿਹੜੇ ਪੇਟ ਹੈ ਇੱਥੋਂ ਹੀ ਪਲ ਰਹੇ ਹੈ।
ਕਿੰਨੇ ਟਾਈਮ ਤੋਂ ਤੁਸੀਂ ਕਿਰਾਏ ਤੇ ਬੈਠੇ ਹੋ?
ਬਾਈ ਸਾਲ ਹੋ ਗਏ ਜੀ, ਦੋ ਹਜ਼ਾਰ ਦੋ ਤੋਂ।
ਦੋ ਹਜ਼ਾਰ ਨੌਂ।
ਹੁਣ ਤੁਹਾਨੂੰ ਕੀ ਕਹਿੰਦੇ ਆ ਫਿਰ ਉਹ ਵੀ ਖਾਲੀ ਕਰ ਦਿਓ ਦੁਕਾਨ ਕਿ ਕਿਸ ਤਰੀਕੇ?
ਗੁੰਡਾਗਰਦੀ।
ਉਹ ਉਹ ਝੂਠੇ, ਉਹਨਾਂ ਕੋਲੋਂ ਝੂਠਾ ਮੁੱਠਾ ਮਤਲਬ ਐਵੇਂ ਕਹੀ ਜਾਂਦੇ ਆ ਕਿ ਸਾਡੀ ਅਸੀਂ ਖਰੀਦ ਲਈ ਹੈ ਅਸੀਂ ਇਹ, ਬਟ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈ ਕਿ ਉਹਨਾਂ ਨੇ ਖਰੀਦ ਲਈ ਹੈ। ਕਿ ਜ- ਸ- ਅਸੀਂ ਬਹੁਤ ਵਾਰ ਮੰਗ ਲਿਆ, ਸਾਨੂੰ ਕੋਈ ਵੀ ਪ੍ਰੂਫ ਦੇ ਦੇਣ, ਅਸੀਂ ਕੱਲ੍ਹ ਨੂੰ ਖਾਲੀ ਕਰਨ ਨੂੰ ਤਿਆਰ ਹੈ।
ਸਰ, ਇੱਕ ਇਹ ਇੰਦਰਾ ਮਾਰਕੀਟ ਦੇ ਵਿੱਚ ਜਿਹੜੀ ਹੈ ਦੁਕਾਨ ਤੇ ਰਾਤ ਨੂੰ ਜਿਹੜੀ ਤੋੜ ਭੰਨ ਕੀਤੀ ਗਈ ਸੀ, ਸਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ?
ਸੀ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਸੀ ਚੌਂਕੀ, ਉਹਦੇ ਨਾਲ ਹੀ ਡਿਊਟੀ ਅਫਸਰ ਭੇਜਿਆ ਸੀ, ਭੇਜ ਕੇ ਵੈਰੀਫਾਈ ਕੀਤਾ ਸੀ ਕਿ ਦੁਕਾਨ ਦਾ ਇਹਨਾਂ ਦਾ ਕੋਈ ਇਹਨਾਂ ਦਾ ਪਾਰਟਨਰਸ਼ਿਪ ਦਾ ਜਾਂ ਲੈਣ ਦੇਣ ਦਾ ਰੌਲਾ ਹੈ, ਇਸ ਕਰਕੇ ਰਾਤ ਦਾ ਸਮਾਂ ਹੋਣ ਕਰਕੇ ਕਾਰਵਾਈ ਨਹੀਂ ਕੀਤੀ ਗਈ। ਕੰਪਲੇਂਟ ਅਸੀਂ ਲੈ ਲਈ ਹੈ, ਕੰਪਲੇਂਟ ਲੈ ਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜੇ ਤਿੰਨ ਬੰਦੇ ਦੇ ਖਿਲਾਫ ਉਹਨਾਂ ਨੇ ਸਰੇਆਮ ਜਿਹੜੇ ਨਾਮ ਲੈ ਰਹੇ ਨੇ ਬੰਦੇ ਦੇ ਖਿਲਾਫ, ਉਹਨਾਂ ਦੇ ਖਿਲਾਫ ਜਿਹੜੀ ਹੈ ਕੀ ਕਾਰਵਾਈ ਬਣੇਗੀ?
ਉਹਨਾਂ ਦੇ ਜੋ ਵੀ ਜੇ ਉਹਨਾਂ ਕੋਲ ਡਾਕੂਮੈਂਟ ਆਇਆ ਤੇ ਉਹਨਾਂ ਦੇ ਉਹ ਕ- ਉਹ ਲੈ ਲਾਂਗੇ, ਇਹਨਾਂ ਕੋਲ ਹੈ ਤੇ ਇਹ ਲੈ ਕੇ ਜੇ ਜੋ ਵੀ ਹੈ ਜੋ ਫੈਸਲਾ ਹੋਇਆ ਡਾਕੂਮੈਂਟ ਦੇ ਆਧਾਰ ਤੇ ਇਹਨਾਂ ਦੇ ਕਰ ਦਿਆਂਗੇ ਨਾ।
ਮਤਲਬ ਬੇਸਿਕਲੀ ਡਾਕੂਮੈਂਟ ਵੈਰੀਫਾਈ ਕਰਨੇ, ਉਸ ਤੋਂ ਬਾਅਦ ਜੋ ਵੀ ਅੱਗੇ ਦੀ।
ਬਸ ਡਾਕੂਮੈਂਟ ਵੈਰੀਫਾਈ ਕਰਕੇ ਜੋ ਵੀ ਹੈਗਾ ਉਸ ਤੋਂ ਬਾਅਦ ਜਦੋਂ ਬਣਦੀ ਕਾਰਵਾਈ ਕਰ ਦਿਆਂਗੇ। ਜੇ
ਵੈਸੇ ਨਿਸ਼ਾਨ ਜੀ, ਆਪਣਾ ਜੇ ਗੱਲ ਕਰੀ ਵੀ ਅਗਰ ਕੋਈ ਕੋਰਟ ਕੇਸ ਚੱਲਦਾ, ਵੈਸੇ ਕੋਈ ਇਸ ਤਰ੍ਹਾਂ ਦੀ ਅ, ਹਰਕਤ ਕਰ ਸਕਦਾ ਹੈ ਕੋਰਟ ਕੇਸ ਚੱਲਦੇ ਦੇ ਵਿੱਚ?
ਸਾਨੂੰ ਹਾਲੇ ਕੋਰਟ ਕੇਸ ਦਿਖਾਇਆ ਨਹੀਂ ਕੋਈ, ਦਿਖਾਉਣਗੇ ਉਹਦੇ ਮੁਤਾਬਕ ਅਸੀਂ ਉਹਨੂੰ ਅੱਗੇ ਉਹਨੂੰ ਦੱਸ ਦਿਆਂਗੇ ਤੁਹਾਡੇ ਖਿਲਾਫ ਕੋਰਟ ਕੇਸ ਚੱਲ ਰਿਹਾ ਵੀ ਇੱਥੇ ਕੋਈ ਹਰਕਤ ਨਾ ਕੀਤੀ ਜਾਵੇ।
ਠੀਕ ਹੈ, ਠੀਕ ਠੀਕ।